ਤੇ ਬਾਈ, ਤੁਸੀਂ ਆ ਚੱਕੀ ਬਾਰੇ ਦੱਸੋਗੇ?
ਹਾਂਜੀ ਸਰ, ਇਹ ਘਰੇਲੂ ਡੋਮੈਸਟਿਕ ਚੱਕੀ ਹੈ ਜੀ ਇਹ। ਇਹਦੇ ਵਿੱਚ ਕੀ ਆ, ਜਿਵੇਂ ਅੱਗੇ ਆਪਾਂ ਆਮ ਚੱਕੀਆਂ ਤੇ ਆਟਾ ਪਿਸਵਾਉਂਦੇ ਆ, ਉੱਥੇ ਕਣ ਮੱਚ ਜਾਂਦਾ ਗਾ, ਆਟਾ ਬਹੁਤ ਹੀਟ ਅਪ ਹੋ ਜਾਂਦਾ ਗਾ, ਮਿਨਰਲ ਫਾਈਬਰ ਹੁੰਦੇ ਜਿਹੜੇ ਉਹ ਨਿਕਲ ਜਾਂਦੇ ਹੈਗੇ। ਇਹਦੇ ਵਿੱਚ ਕੀ ਹੈਗਾ, ਉਹ ਤੁਹਾਨੂੰ ਹਰੇਕ ਚੀਜ਼ ਬਰਕਰਾਰ ਮਿਲੂਗੀ। ਸਲੋ ਚੱਕਰਾਂ ਦੇ ਉੱਤੇ ਇਹਦੇ ਵਿੱਚ ਪਸਾਈ ਹੁੰਦੀ ਹੈ ਜੀ। ਮੈਦੇ ਤੋਂ ਲੈ ਕੇ ਆਪਾਂ ਦਲੀਏ ਤੱਕ ਪੀਸ ਸਕਦੇ ਹਾਂ। ਇਹਦੇ ਵਿੱਚ ਹਰ ਤਰ੍ਹਾਂ ਦੀ ਆਈਟਮ ਆਪਾਂ ਇਹਦੇ ਵਿੱਚ ਪੀਸ ਮਸਾਲੇ ਪੀਸ ਸਕਦੇ ਹਾਂ ਜੀ ਆਪਾਂ ਇਹਦੇ ਵਿੱਚ ਹਰ ਤਰ੍ਹਾਂ ਦੇ ਦਾਣੇਦਾਰ ਆਈਟਮ। ਅਗਰ ਆਪਾਂ ਇਹਦੇ ਵਿੱਚ ਗੱਲ ਕਰੀਏ ਕੋਈ ਜਿਵੇਂ ਫਲੀਦਾਰ, ਗੰਢੀਦਾਰ, ਜਿਵੇਂ ਹਲਦੀ ਹੋ ਗਈ ਜਾਂ ਮਿਰਚ ਵਗੈਰਾ ਹੋ ਗਈ, ਉਹਦੇ ਵਾਸਤੇ ਆਪਣੇ ਦੂਸਰੇ 2 HP ਦੇ ਮਾਡਲ ਹੋ ਗਏ ਜੀ।
ਇਹ ਦੂਸਰੀ ਆ।
ਹਾਂਜੀ।
ਇਹਦੇ 'ਚ ਮਤਲਬ ਜੇ ਕੋਈ ਹਲਦੀ ਵਗੈਰਾ ਜਾਂ ਕੁਛ ਹੋਰ ਆ,
ਹਲਦੀ ਵਗੈਰਾ ਇਹਦੇ ਵਿੱਚ ਸਿੰਗਲ ਵਾਰ 'ਚ ਹੀ ਪੀਸਦੀ ਹੈ ਜੀ ਇਹ। ਇਹਦੇ ਵਿੱਚ ਹੋਪਰ ਲਗਾਇਆ ਹੋਇਆ, ਫਲੀਦਾਰ ਗੰਢੀਦਾਰ ਕੋਈ ਵੀ ਆਈਟਮ ਹੈ ਉਹ ਇੱਥੋਂ ਦੀ ਪੀਸੀ ਜਾਊਗੀ ਇਹਦੇ ਵਿੱਚ, ਦਾਣੇਦਾਰ ਆਈਟਮ ਇੱਧਰ ਦੀ ਜਾਊਗੀ ਜੀ ਇਹਦੇ ਵਿੱਚ।
ਉਹ ਦੂਸਰੀ ਆ ਮਤਲਬ।
ਹਾਂਜੀ, ਇਹ ਫੁੱਲੀ ਆਟੋਮੈਟਿਕ, ਇਹ ਡੋਮੈਸਟਿਕ ਆ ਗਈ ਜੀ। ਇਹ ਜਿਵੇਂ ਆਪਾਂ ਕੋਈ ਕਮਰਸ਼ੀਅਲ ਦੁਕਾਨਦਾਰੀ ਵਿੱਚ, ਹਾਂਜੀ, ਦੁਕਾਨਦਾਰੀ ਦੇ ਵਿੱਚ ਯੂਜ਼ ਕਰਨਾ, ਉਹਦੇ ਵਾਸਤੇ ਹੈ ਜੀ ਇਹ।
ਇਹ ਜਿਵੇਂ ਆਪਾਂ ਕੋਈ ਬਿਜ਼ਨਸ ਕਰਨਾ ਹਨਾ, ਉਹਦੇ ਲਈ। ਸੋ ਇਹਦੀ ਪ੍ਰਾਈਸ ਵਗੈਰਾ ਕੀ, ਕੀ ਡਿਸਕਾਊਂਟ ਕੀ ਹੈ ਇਹਦਾ?
ਸਰ ਵੈਸੇ ਇਹਦੀ ਡਿਸਕਾਊਂਟ ਇਹਦੇ ਉੱਪਰ ਆਪਾਂ ਮੇਲੇ 'ਤੇ ਡਿਸਕਾਊਂਟ ਕੰਪਨੀ ਦੇ ਰਹੀ 8000 ਰੁਪਈਆ ਜੀ ਇਸ ਮਾਡਲ 'ਤੇ, 2 HP 'ਤੇ।
ਓਕੇ,
ਪੁਲਗਲਾਈਜ਼ਰ ਹੈ ਜੀ ਇਹ। 26,990 ਦੀ ਆਪਾਂ ਪਹੁੰਚ ਦੇ ਰਹੇ ਹਾਂ ਜੀ।
ਅੱਛਾ,
ਵੈਸੇ ਇਹਦਾ ਜਿਹੜਾ ਪ੍ਰਾਈਸ ਹੈ ਉਹ 34,990 ਪ੍ਰਾਈਸ ਹੈ ਜੀ ਇਹਦਾ।
ਠੀਕ ਹੈ। ਤੇ ਇਹਦਾ?
ਇਹ ਸਰ ਵੈਸੇ 26,790 ਰੁਪਏ ਦੀ, ਇਹਦੇ ਉੱਤੇ 4800 ਰੁਪਏ ਦਾ ਡਿਸਕਾਊਂਟ ਚੱਲ ਰਿਹਾ ਹੈਗਾ ਕੰਪਨੀ ਵੱਲੋਂ। 21,990 ਦੇ ਵਿੱਚ ਆਪਾਂ ਪਹੁੰਚ ਦੇ ਰਹੇ ਹਾਂ ਜੀ ਘਰੇ।
ਤੇ ਇਹਦੀ ਵਾਰੰਟੀ ਵਗੈਰਾ ਕੀ ਹੈ?
ਇਹਦੀ ਸਰ 1 ਸਾਲ ਦੀ ਇਲੈਕਟ੍ਰੋਨਿਕ ਪਾਰਟਸ ਦੀ ਵਾਰੰਟੀ ਹੈ ਕੰਪਨੀ ਵੱਲੋਂ। ਚੈਂਬਰ ਗ੍ਰਾਈਂਡਰ ਹੈ ਜਿਹੜਾ, ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ ਸਰ।
ਅੱਛਾ,
ਇਹਦੀ ਘਸਣ ਦੀ।
ਵੀ ਉਹਦਾ ਇਹ ਰਿਪਲੇਸ ਕਰਕੇ ਦੇਵੋਗੇ ਜੇ ਕੁਛ ਹੋ ਗਿਆ?
ਹਾਂਜੀ ਹਾਂ, ਲਾਈਫ ਟਾਈਮ ਦੇ ਵਿੱਚ ਅਗਰ ਇਹ ਘਸਦਾ ਹੈ, ਬ੍ਰੇਕੇਜ ਦੀ ਨਹੀਂ ਗਾਰੰਟੀ ਹੈਗੀ, ਘਸਣ ਦੀ ਗਾਰੰਟੀ ਹੈਗੀ ਜੀ ਇਹਦੀ।
ਵਿੱਚੋਂ ਵੀ ਕੋਈ ਚੀਜ਼ ਆਪਾਂ ਵਾਧੂ ਘੱਟ ਪਾ ਦਈਦਾ, ਉਹ ਟੁੱਟ ਜੇ?
ਹਾਂ, ਜਿਵੇਂ ਕਿ ਇਹਦੇ ਵਿੱਚ ਲੋਹੇ ਦੀ ਕੋਈ ਆਈਟਮ ਚਲੀ ਗਈ ਜੀ, ਆਪਾਂ ਨਹੀਂ ਧਿਆਨ ਦਿੱਤਾ, ਤਾਂ ਉਹਦੇ ਨਾਲ ਕੀ ਇਹ ਬ੍ਰੇਕੇਜ ਹੋਣ ਦੀ ਇਹਦੇ ਸੰਭਾਵਨਾ ਰਹਿੰਦੀ ਆ। ਉਹਦੀ ਕੋਈ ਗਾਰੰਟੀ ਨਹੀਂ ਦਿੰਦੀ ਕੰਪਨੀ, ਸਿਰਫ ਘਸਾਈ ਦੀ ਹੈ ਜੀ। ਅਗਰ ਲਾਈਫ ਟਾਈਮ ਦੇ ਵਿੱਚ ਇਹ ਘਸ ਜਾਂਦਾ ਤਾਂ ਤੁਹਾਡਾ ਫ੍ਰੀ ਆਫ ਕਾਸਟ ਚੇਂਜ ਕਰਕੇ ਦੇਊਗੀ। ਇਹ ਸਿਰਫ ਨਟਰਾਜ ਕੰਪਨੀ ਦੇ ਵਿੱਚ ਹੀ ਹੈ।
ਤੇ ਇਹਦਾ ਕੋਈ ਟੋਲ ਫ੍ਰੀ ਨੰਬਰ ਜਿਹੜਾ ਜਿਹਦੇ ਤੇ ਸੰਪਰਕ ਕਰ?
ਸਰ ਇਹਦਾ ਆਪਣੇ ਲਵੇ ਆਲ ਪੰਜਾਬ, ਹਿਮਾਚਲ, J&K, ਆਪਣੇ ਕੋਲੇ ਤਿੰਨੋਂ ਸਟੇਟਾਂ ਦਾ ਆਪਣੇ ਕੋਲੇ ਇੱਥੇ ਹੀ ਹੈਗਾ। ਇਹਦਾ ਕੋਈ ਟੋਲ ਫ੍ਰੀ ਨੰਬਰ ਵਗੈਰਾ ਉਹ ਕੰਪਨੀ ਦਾ ਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ।
ਸਾਈਟ ਕਿਹੜੀ ਹੈ ਇਹਦੀ, ਬੋਲ ਦਿਓ ਮਾੜਾ ਜਿਹਾ।
ਸਰ ਸਾਈਟ ਬਾਰੇ ਐਕਚੁਅਲੀ ਮੈਨੂੰ ਨਹੀਂ ਜਾਣਕਾਰੀ ਹੈਗੀ ਉਸ ਨਟਰਾਜ ਡਬਲਯੂ ਨਟਰਾਜ।
ਇੱਥੇ ਲੱਗਿਆ ਹਾਂ, ਤੁਸੀਂ ਦੋਸਤੋ ਇੱਧਰ ਦੇਖ ਸਕਦੇ ਹੋ, ਮੈਂ ਬਾਕੀ ਬਾਹਰੋਂ ਵੀ ਦਿਖਾਊਂਗਾ। ਤੇ ਉਹਦੇ ਤੇ ਸਾਡੇ ਕੋਲ ਨਟਰਾਜ ਉਹ ਲਿਖਿਆ ਉੱਪਰ ਆਟਾ ਚੱਕੀ, ਉਹਦੇ ਤੁਸੀਂ ਆਨਲਾਈਨ ਸਰਚ ਮਾਰ ਸਕਦੇ ਹੋ, ਨਿਕਲਿਆ ਹੋਊਗਾ ਨਾ।
ਹਾਂਜੀ। ਹਾਂਜੀ sir.
Thank you by.
Okay sir, thank you.
ਤਾਂ ਬਾਈ ਨੇ ਇਸ ਬਾਰੇ ਜਾਣਕਾਰੀ ਦਿੱਤੀ, ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਜੇ ਇਹ ਘਰੇਲੂ ਸਮਾਨ ਵਾਸਤੇ ਲੈ ਰਹੇ ਆ ਤੇ ਇੱਧਰ ਪਿਸਾਈ ਵੀ ਕਰ ਰਹੇ ਆ, ਠੀਕ ਹੈ। ਤੇ ਆ ਇਹਨਾਂ ਦਾ ਨਟਰਾਜ ਦਾ ਸਾਰਾ ਕੁਛ ਹੈ ਤੇ ਜੋ ਵੀ ਇਹਦੇ ਤੇ ਪੈਂਫਲੇਟ ਤੇ ਦਿੱਤਾ ਹੋਇਆ, ਤਾਂ ਇਹਨਾਂ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਤੇ ਜੇ ਤੁਹਾਨੂੰ ਕੋਈ ਮਤਲਬ ਇਸ ਦੇ ਇੱਛੁਕ ਹੋ ਲੈਣ ਦੇ ਆਟਾ ਚੱਕੀ ਨੂੰ, ਜੋ ਕਿ ਕਿਸੇ ਨੇ ਬਿਜ਼ਨਸ ਕਰਨਾ, ਜਿਵੇਂ ਹਲਦੀ ਵਗੈਰਾ ਦਾ ਕਰਨਾ, ਉਹਦੇ ਵਾਸਤੇ ਵੀ ਇਹਨਾਂ ਕੋਲ ਸਾਰਾ ਕੁਛ ਹੈਗਾ। ਤਾਂ ਸੋ ਦੋਸਤੋ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। So thank you.